ਦੁਹੀਂ ਦੀਵੀਂ ਬਲੰਦਿਆਂ ਵਿੱਚੋਂ ਮੇਰੀ ਇੱਕ ਕਵਿਤਾ, ਚਾਨਣ ਦੇ ਸੁਨੇਹੇ। ਰਾਤਾਂ ਨੇ ਅੱਜ ਸਾਡੇ ਵੱਲੋਂ ਮੁੱਖ ਘੁਮਾਏ ਨੇ, ਰਾਤਾਂ ਨੇ ਅੱਜ ਸਾਡੇ ਵੱਲੋਂ ਮੁੱਖ ਘੁਮਾਏ ਨੇ, ਲੱਗਦਾ ਏ ਕਿ ਚਾਨਣ ਦੇ ਸੁਨੇਹੇ ਆਏ ਨੇ, ਲੱਗਦਾ ਏ ਕਿ ਚਾਨਣ ਦੇ ਸੁਨੇਹੇ ਆਏ ਨੇ। ਮਿਹਨਤ ਵਾਲਾ ਦੀਵਾ ਜ਼ਰਾ ਜਗਾ ਕੇ ਵੇਖ ਲਵੀਂ, ਮਿਹਨਤ ਵਾਲਾ ਦੀਵਾ ਜ਼ਰਾ ਜਗਾ ਕੇ ਵੇਖ ਲਵੀਂ, ਬਦਨਸੀਬੀ ਤੇਰੇ ਅੱਗੇ ਸੀਸ ਝੁਕਾਏ ਨੇ, ਬਦਨਸੀਬੀ ਤੇਰੇ ਅੱਗੇ ਸੀਸ ਝੁਕਾਏ ਨੇ। ਅੱਜ ਪਰਵਾਨੇ ਮੱਲੋ ਮੱਲੀ ਲੈ ਰਹੇ ਸਾਰਾਂ, ਅੱਜ ਪਰਵਾਨੇ ਮੱਲੋ ਮੱਲੀ ਲੈ ਰਹੇ ਸਾਰਾਂ, ਲੱਗਦਾ ਏ ਕਿ ਸਾਡੇ ਵੀ ਦਿਨ ਚੰਗੇ ਆਏ ਨੇ, ਲੱਗਦਾ ਏ ਕਿ ਸਾਡੇ ਵੀ ਦਿਨ ਚੰਗੇ ਆਏ ਨੇ। ਚਾਨਣ ਨੇ ਲਿਖਿਆ, ਚਾਨਣ ਨੇ ਲਿਖਿਆ ਕਿ ਹੱਸਦਾ ਵਸਦਾ ਜਿਉਂਦਾ ਰਹਿ, ਚਾਨਣ ਨੇ ਲਿਖਿਆ ਕਿ ਹੱਸਦਾ ਵਸਦਾ ਜਿਉਂਦਾ ਰਹਿ, ਤੇਰੇ ਹਾਸਿਆਂ ਅੱਗੇ ਤੇਰੇ ਦੁੱਖ ਘਬਰਾਏ ਨੇ, ਤੇਰੇ ਹਾਸਿਆਂ ਅੱਗੇ ਤੇਰੇ ਦੁੱਖ ਘਬਰਾਏ ਨੇ। ਇੱਕ ਦਰਵਾਜ਼ਾ ਬੰਦ ਹੋਵੇ, ਇੱਕ ਦਰਵਾਜ਼ਾ ਬੰਦ ਹੋਵੇ ਤਾਂ ਡੋਲ ਨਹੀਂ ਜਾਣਾ, ਇੱਕ ਦਰਵਾਜ਼ਾ ਬੰਦ ਹੋਵੇ ਤਾਂ ਡੋਲ ਨਹੀਂ ਜਾਣਾ, ਲੱਖਾਂ ਬੂਹੇ ਖੁੱਲ੍ਹਣੇ ਜਦ ਤੂੰ ਕਦਮ ਵਧਾਏ ਨੇ, ਲੱਖਾਂ ਬੂਹੇ ਖੁੱਲ੍ਹਣੇ ਜਦ ਤੂੰ ਕਦਮ ਵਧਾਏ ਨੇ। ਲੱਖ ਹਨੇਰੀ ਝੱਖੜ ਆਵੇ, ਲੱਖ ਹਨੇਰੀ ਝੱਖੜ ਆਵੇ, ਬੁਝਣਾ ਨਾ ਦੀਵਾ, ਕਦੇ ਵੀ ਨਾ ਉਹ ਡਰਦੇ ਜਿਨ੍ਹਾਂ ਮਨ ਸਮਝਾਏ ਨੇ, ਕਦੇ ਵੀ ਨਾ ਉਹ ਡਰਦੇ ਜਿਨ੍ਹਾਂ ਮਨ ਸਮਝਾਏ ਨੇ। ਤੁਰਦੇ ਰਹਿਣਾ ਦਿਵਗੁਣ, ਤੁਰਦੇ ਰਹਿਣਾ ਦਿਵਗੁਣ, ਮੰਜ਼ਿਲ ਮਿਲ ਹੀ ਜਾਣੀ ਏ, ਤੁਰਦੇ ਰਹਿਣਾ ਦਿਵਗੁਣ, ਮੰਜ਼ਿਲ ਮਿਲ ਹੀ ਜਾਣੀ ਏ, ਰੁਕ ਜਾਂਦੇ ਜੋ ਡਰ ਕੇ ਪਿੱਛੋਂ ਉਹ ਪਛਤਾਏ ਨੇ, ਰੁਕ ਜਾਂਦੇ ਜੋ ਡਰ ਕੇ ਪਿੱਛੋਂ ਉਹ ਪਛਤਾਏ ਨੇ। ਰਾਤਾਂ ਨੇ ਅੱਜ ਸਾਡੇ ਵੱਲੋਂ ਮੁੱਖ ਘੁਮਾਏ ਨੇ, ਲੱਗਦਾ ਏ ਕਿ ਚਾਨਣ ਦੇ ਸੁਨੇਹੇ ਆਏ ਨੇ, ਲੱਗਦਾ ਏ ਕਿ ਚਾਨਣ ਦੇ ਸੁਨੇਹੇ ਆਏ ਨੇ, ਲੱਗਦਾ ਏ ਕਿ ਚਾਨਣ ਦੇ ਸੁਨੇਹੇ ਆਏ ਨੇ।